AJ NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਜੋ ਅੱਜ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ। ਸ਼ਹਿਰ ਗੁਰਦਾਸਪੁਰ ਤੋਂ ਆ ਰਹੀ ਹੈ, ਜਿੱਥੇ ਕਿ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕੀਤੀ ਹੈ। ਜੋ ਵੀ ਅਵੈਧ ਤਰੀਕੇ ਦੇ ਨਾਲ ਟੀਨਾਂ ਚਾਹੇ ਥੜੇ ਬਣਾਏ ਗਏ ਸੀ, ਅੱਜ ਸਰਕਾਰ ਵੱਲੋਂ ਢਹਿ ਢੇਰੀ ਕੀਤੇ ਗਏ ਨੇ। ਉੱਥੇ ਹੀ ਇਸ ਕਾਰਵਾਈ ਤੋਂ ਕੁਝ ਦੁਕਾਨਦਾਰ ਨਾ ਖੁਸ਼ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਮੱਛੀ ਮਾਰਕੀਟ ਦੇ ਗਾੜੀ ਧਰਨਾ ਪ੍ਰਦਰਸ਼ਨ ਵੀ ਕੀਤਾ। ਦੇਖੋ ਸਾਡੀ ਪੂਰੀ ਰਿਪੋਰਟ ਪੱਤਰਕਾਰ ਇਮਾਨੂਏਲ ਦੇ ਨਾਲ।
ਉਹ ਅੱਗੇ ਵੀ ਉਹ ਦੇਖੋ।
ਦੇਖੋ, ਇਹਦਾ ਕੋਈ ਨੋਟਿਸ ਨਹੀਂ ਜਾਰੀ ਕੀਤਾ ਗਿਆ, ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ। ਅੱਧੀ ਰਾਤ ਨੂੰ ਆ ਕੇ ਇਹਨਾਂ ਨੇ ਜਿਸ ਤਰ੍ਹਾਂ ਸਰਜੀਕਲ ਸਟ੍ਰਾਈਕ ਕੀਤਾ ਇਹਨਾਂ ਨੇ ਆ ਕੇ, ਔਰ ਉਹਨਾਂ ਤੇ ਕੀਤਾ ਜਿਹੜੇ ਲੋਕ ਸ਼ਾਂਤੀ ਦੇ ਲੋਕ, ਜਿਹੜੇ ਲੋਕ ਆਪਣੇ ਮਿਹਨਤ ਕਰਕੇ ਰੋਟੀ ਕਮਾ ਕੇ ਖਾਂਦੇ ਨੇ ਔਰ ਨਾਲ ਨਾਲ ਆਪਣੇ ਦੋ ਚਾਰ ਸਾਥੀ ਇੰਪਲਾਈ ਨੂੰ ਉਹਨਾਂ ਦਾ ਪਰਿਵਾਰ ਪਾਲਦੇ ਨੇ, ਅੱਜ ਉਹਨਾਂ ਤੇ ਇਹਨਾਂ ਨੇ ਬੁਲਡੋਜ਼ਰ ਚਲਾਇਆ ਵਾ। ਇਹ ਦੁਕਾਨਾਂ ਤੇ ਪੰਦਰਾਂ ਪੰਦਰਾਂ ਫੁੱਟ ਬਾਹਰ ਛੇ ਰੇਹੜੀਆਂ ਲੱਗਦੀਆਂ ਨੇ, ਗੱਡੀਆਂ ਫੋਰ ਵੀਲਰ ਸ਼ਹਿਰ 'ਚ ਲੱਗਦੇ ਨੇ, ਫੋਰ ਵੀਲਰ ਤੁਹਾਡੇ ਕੋਲ।
ਡੇਟਾ ਦੀ ਗੱਲ ਹੈ, ਸ਼ਹਿਰ ਚ ਵਪਾਰ ਮੰਡਲ ਹੈਗੇ, ਵਪਾਰੀ ਹੈਗੇ ਨੇ, ਉਹਨਾਂ ਨਾਲ ਬਹਿ ਕੇ ਮੀਟਿੰਗ ਕਰੋ। ਇੱਕ ਅੱਧੀ ਵਾਰੀ ਵਾਰਨਿੰਗ ਦਿਓ, ਉਹਦੇ ਬਾਅਦ ਕੋਈ ਨਹੀਂ ਮੰਨਦਾ, ਤੁਹਾਡੇ ਕੋਲ ਕਾਨੂੰਨੀ ਹੱਕ ਹੈਗੇ ਨੇ, ਉਹਨਾਂ ਦੇ ਚਲਾਨ ਕੱਟੋ। ਈ ਰਿਕਸ਼ਾ ਦੇ ਹੋ ਸ਼ਹਿਰ ਦੇ ਵਿੱਚ ਬੜੇ ਨੇ, ਟ੍ਰੈਫਿਕ ਕਿੰਨੀ ਤੱਕ ਉਹਨਾਂ ਨੂੰ ਕੋਈ ਕੰਟਰੋਲ ਕਰਨ।
ਅੱਜ ਦੀ ਇਹ ਕਾਰਵਾਈ ਕੀਤੀ ਗਈ ਹੈ ਮੱਛੀ ਮਾਰਕੀਟ ਦੇ ਵਿੱਚ, ਉਹਦੇ ਉੱਤੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਮੈਂ ਇਹ ਕਾਰਵਾਈ ਨਹੀਂ ਕਵਾਂਗਾ ਕਿ ਇਹ ਬਹੁਤ ਜ਼ਰੂਰੀ ਇੱਕ ਮੁੱਢਲਾ, ਮੈਂ ਕਵਾਂਗਾ ਕਿ ਸਾਡੀ ਪਹਿਲ ਕਦਮੀ ਸੀਗੀ, ਸਾਡੀ ਜ਼ਿੰਮੇਵਾਰੀ ਹੀ, ਤਾਂ ਜੋ ਮੇਨ ਸੜਕ ਦੇ ਨਾਲ ਨਾਲ ਜਿਹੜੀਆਂ ਨਜਾਇਜ਼ ਵਾਧੇ ਤੌਰ ਤੇ ਪਾਈ ਦੀਆਂ ਟੈਂਪਰੇਰੀ ਸਟਰਕਚਰ, ਜਿਹਨੂੰ ਤੁਸੀਂ ਕਹੋਗੇ ਕਿ ਐਵੇਂ ਟੀਨ ਮਾੜੀ ਜਿਹੀ ਪਲਾਸਟਿਕ ਦੀ ਪਾ ਕੇ ਅੱਗੇ ਆਪਣੀ ਪੈਪ ਲਾ ਦੇਣੀ, ਜਿਹਨੂੰ ਤੁਸੀਂ ਕਹੋਗੇ ਕਿ ਐਵੇਂ ਸਟੈਪ ਦਸ ਕੁ ਕੱਢ ਕੇ ਤੇ ਸੜਕ ਰੋਕ ਦੇਣੀ। ਅਸੀਂ ਜਿਹੜੀ ਅੱਜ ਕਾਰਵਾਈ ਕੀਤੀ ਹੈ ਸਪੈਸ਼ਲੀ, ਕਿਉਂਕਿ ਮੈਂ ਜਦੋਂ ਲੋਕਾਂ ਕੋਲ ਸੁਣਦਾ ਹਾਂ, ਕਹਿੰਦੇ ਕਿ ਸਰ ਇਹਨਾਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਆ, ਨਾ ਕਿਸੇ ਨੇ ਇਹਦੇ ਵੱਲ ਵੇਖਿਆ ਤੇ ਨਾ ਹੀ ਕਿਸੇ ਨੇ ਇਹਦੇ ਬਾਰੇ ਸੋਚਿਆ। ਜਦੋਂ ਅਸੀਂ ਕਮੇਟੀ ਦੇ ਨਾਲ ਮੀਟਿੰਗ ਕੀਤੀ, ਉਹਨਾਂ ਨੇ ਵੀ ਕਿਹਾ ਕਿ ਸਰ ਸਾਡੇ ਹੱਥ ਵੱਸ ਨਹੀਂ ਹੈ। ਫਿਰ ਇਸ ਸੰਬੰਧੀ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਾਂ ਕਹਿੰਦੇ ਰਹੇ ਹਾਂ, ਵਰਬਲੀ ਕਹਿ ਲਈਏ ਜਾਂ ਇਹਨਾਂ ਨੂੰ ਚਸਪਾ ਕਰਾ ਕੇ ਕਹਿ ਲਈਏ ਜਾਂ ਅਨਾਉਂਸਮੈਂਟਾਂ ਕਰਾ ਕੇ ਕਹਿ ਲਈਏ ਕਿ ਕਿਰਪਾ ਕਰਕੇ ਲੋਕਾਂ ਦੀ ਆਵਾਜਾਈ ਵਿੱਚ ਰੋਕ ਨਾ ਲਾਓ, ਜਿਹੜੇ ਤੁਸੀਂ ਨਜਾਇਜ਼ ਤੌਰ ਤੇ ਅੱਗੇ ਜਿਹੜੇ ਵਾਧੇ ਪਾਏ ਆ ਉਹ ਤੁਸੀਂ ਹਟਾ ਲਓ। ਬਟ ਕਿਸੇ ਤਰੀਕੇ ਦੀ ਵੀ ਕੋਈ ਵੀ ਇਹਨਾਂ ਵੱਲੋਂ ਨਿੱਜੀ ਆਪਣੇ ਪੱਧਰ ਤੇ ਕਾਰਵਾਈ ਨਹੀਂ ਕੀਤੀ ਗਈ। ਫਿਰ ਸਾਨੂੰ ਮਜਬੂਰਨ ਅੱਜ ਸਵੇਰੇ ਅਸੀਂ ਚਾਰ ਵਜੇ ਦੇ ਕੱਲ ਪੂਰਾ ਦਫ਼ਤਰ ਆਪਣਾ ਬੈਠ ਕੇ ਸੱਤ ਅੱਠ ਵਜੇ ਜਾਈਦਾ, ਸਵੇਰੇ ਚਾਰ ਵਜੇ ਨਾਲ ਸਾਰੀ ਟੀਮ ਲੈ ਕੇ ਅੱਜ ਜਿਹੜੀਆਂ ਅਸੀਂ ਸਪੈਸ਼ਲੀ ਜਿਹੜੇ ਵਾਧੇ ਸੀਗੇ, ਜਿਵੇਂ ਕਿ ਸਟੈਪ ਹੋ ਗਏ ਜਾਂ ਅੱਗੇ ਟੀਨਾਂ ਪਾਈ ਦੀਆਂ ਜਾਂ ਉਸ ਟੈਂਪਰੇਰੀ ਸਟਰਕਚਰ ਤੋੜੇ ਹੈ, ਤੇ ਇਹਦੇ ਨਾਲ ਇਹ ਜ਼ਰੂਰ ਹੈ ਮੇਰੇ ਪੇ- ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਮੇਰੇ ਹੋਰ ਬਾਕੀ ਸ਼ਹਿਰ ਜਿੱਦਾਂ ਦੀਨਾਨਗਰ ਹੋ ਗਿਆ, ਬਟਾਲਾ, ਧਾਰੀਵਾਲ, ਡੇਰਾ ਬਾਬਾ ਨਾਨਕ ਹੋ ਗਿਆ, ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਆਪਣੇ ਪੱਧਰ ਤੇ ਹੀ ਜਿਹੜੇ ਅਸੀਂ ਵਾਧੇ ਸੜਕਾਂ ਜਾਂ ਨਜਾਇਜ਼ ਕਬਜ਼ੇ ਕੀਤੇ ਆ, ਉਹ ਹਟਾ ਲਏ ਜਾਣ, ਤਾਂ ਕਿ ਸਾਨੂੰ ਮਜਬੂਰਨ ਜਿਹੜੀ ਹੈ ਕਾਰਵਾਈ ਕਰਨ ਦੀ ਲੋੜ ਨਾ ਪਵੇ। ਅਸੀਂ ਰਲ ਮਿਲ ਕੇ ਆਪਣਾ ਸ਼ਹਿਰ ਸਾਫ਼ ਸੁਥਰਾ ਬਣਾਉਣਾ ਹੈ, ਉਹਨੂੰ ਵਧੀਆ ਤਰੱਕੀਆਂ ਵੱਲ ਲੈ ਕੇ ਜਾਣਾ ਹੈ। ਤੇ ਮੈਂ ਦੁਕਾਨਦਾਰਾਂ ਨੂੰ ਇਹੀ ਮੈਸੇਜ ਦੇਵਾਂਗਾ ਕਿ ਅਗਰ ਤੁਸੀਂ ਹਟਾ ਲੈਂਦੇ ਹੋ, ਕੱਲ੍ਹ ਨੂੰ ਮੋਟਰਸਾਈਕਲ ਖੜਾ ਹੋਣ ਜੋਗਾ ਹੋਏਗਾ ਤੇ ਤੁਹਾਡੀ ਹੀ ਗਾਹਕੀ ਵਧੇਗੀ। ਇਹਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਸਾਡਾ ਮੇਨ ਮਕਸਦ ਬੀਇੰਗ ਏਡੀਸੀ ਯੂਡੀ, ਮੇਰਾ ਮਕਸਦ ਹੈ ਸ਼ਹਿਰ ਨੂੰ ਸੋਹਣਾ, ਸਾਫ਼ ਸੁਥਰਾ ਤੇ ਲੋਕਾਂ ਦੀ ਸਹੂਲਤ ਲਈ ਬਣਾਉਣਾ, ਤੇ ਉਸ ਸੰਬੰਧੀ ਅਸੀਂ ਕਾਰਵਾਈ ਕੀਤੀ।
ਸਰ, ਲਗਾਤਾਰ ਇਹ ਕਾਰਵਾਈਆਂ ਚਾਲੂ ਰਹਿਣਗੀਆਂ ਕਿ ਜਾਂ ਅੱਜ ਦੀ ਕਾਰਵਾਈ ਕਰਕੇ ਖਤਮ ਹੋ?
ਦੇਖੋ ਜੀ, ਇਹ ਕਾਰਵਾਈ ਸਾਡੀ ਕੰਟੀਨਿਊ ਰਹੇਗੀ, ਚੱਲਦੀ ਰਹੇਗੀ, ਮੈਸੇਜ ਵੀ ਲੱਗਦੇ ਰਹਿਣਗੇ, ਅਸੀਂ ਬੇਨਤੀਆਂ ਵੀ ਕਰਦੇ ਰਵਾਂਗੇ ਸਾਰਿਆਂ ਨੂੰ। ਜੇ ਸਾਡੀਆਂ ਰਿਕੁਐਸਟ ਜੇ ਕਬੂਲ ਨਹੀਂ ਹੁੰਦੀ ਤਾਂ ਫਿਰ ਸਾਨੂੰ ਮਜਬੂਰਨ ਉਹੋ ਜਿਹੀਆਂ ਕਾਰਵਾਈਆਂ ਕਰਨੀਆਂ ਪੈਣਗੀਆਂ।